ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਕੱਲ੍ਹ ਤੋਂ ਲੈ ਕੇ, ਯਾਨੀ ਕਿ ਚਾਰ ਜਨਵਰੀ ਤੋਂ ਲੈ ਕੇ ਅੱਠ ਜਨਵਰੀ ਤੱਕ ਦੇ ਮੌਸਮ ਦੀ। ਆਉਂਦੇ ਚਾਰ ਪੰਜ ਦਿਨਾਂ ਦੇ ਦਰਮਿਆਨ ਜਿਹੜਾ ਇੱਕ ਸਿਸਟਮ ਲੱਗਣਾ ਜੀ, ਉਹਦੇ ਬਾਰੇ ਵੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸ਼ਾਮ ਦੇ ਲਗਭਗ ਛੇ ਵੱਜ ਰਹੇ ਨੇ, ਤਿੰਨ ਜਨਵਰੀ ਦਾ ਅੱਜ ਦਿਨ ਹੈ। ਪੰਜਾਬ ਦੀ ਗੱਲ ਕਰੀਏ ਜੀ, ਇਸ ਵੇਲੇ ਟੁੱਟਵੀਂ ਬੱਦਲਵਾਈ ਜਿਹੜੀ ਹੈ ਪੰਜਾਬ ਦੇ ਮਾਝਾ ਖੇਤਰ ਦੇ ਉੱਪਰ ਦੀ ਲੰਘ ਰਹੀ ਹੈ। ਅੱਜ ਸਵੇਰ ਵੇਲੇ ਤਕੜੀ ਧੁੰਦ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਈ ਸੀ ਅਤੇ ਬੀਤੀ ਰਾਤ ਤੋਂ ਇਹ ਧੁੰਦ ਜਿਹੜੀ ਹੈ ਬਹੁਤੇ ਖੇਤਰਾਂ ਦੇ ਵਿੱਚ ਬਣਨੀ ਸ਼ੁਰੂ ਹੋਈ ਅਤੇ ਅੱਜ ਸਵੇਰ ਵੇਲੇ ਬਹੁਤ ਜ਼ਿਆਦਾ ਸੰਘਣੀ ਧੁੰਦ ਸੀ। ਜਿਵੇਂ ਜਿਵੇਂ ਸੂਰਜ ਚੜ੍ਹਿਆ ਜੀ, ਦੁਪਹਿਰ ਹੋਈ ਅਤੇ ਦੁਪਹਿਰ ਤੋਂ ਬਾਅਦ ਕੋਸੀ ਕੋਸੀ ਜਿਹੜੀ ਧੁੱਪ ਵੀ ਲੱਗੀ ਆ ਕੁਛ ਖੇਤਰਾਂ ਦੇ ਵਿੱਚ। ਮਾਲਵੇ ਦੇ ਮਾਲਵੇ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਧੁੱਪ ਜਿਹੜੀ ਆ ਦੁਪਹਿਰ ਤੋਂ ਬਾਅਦ ਨਿਕਲ ਆਈ ਸੀ ਅਤੇ ਠੰਡ ਤੋਂ ਜਿਹੜੀ ਆ ਥੋੜ੍ਹੀ ਰਾਹਤ ਇਹਨਾਂ ਵਸਨੀਕਾਂ ਨੂੰ ਮਿਲੀ ਆ ਮਾਲਵੇ ਦੇ ਖੇਤਰਾਂ ਦੇ ਵਿੱਚ। ਅਤੇ ਇਸ ਤੋਂ ਬਾਅਦ ਜੀ ਜੇਕਰ ਗੱਲ ਕਰੀਏ ਅੱਜ ਰਾਤ ਦੀ, ਅੱਜ ਰਾਤ ਵੀ ਮੌਸਮ ਆਪਣਾ ਲਗਭਗ ਠੀਕ ਠਾਕ ਹੀ ਬਣਿਆ ਰਹੇਗਾ। ਟੁੱਟਵੀਂ ਬੱਦਲਵਾਈ ਕੁਛ ਖੇਤਰਾਂ ਦੇ ਉੱਪਰ ਦੀ ਲੰਘਦੀ ਰਹੇਗੀ, ਖਾਸ ਕਰ ਮਾਝਾ ਅਤੇ ਦੁਆਬਾ ਖੇਤਰ ਦੀ। ਇਸ ਤੋਂ ਬਾਅਦ ਜੀ ਜਿਹੜਾ ਇੱਕ ਪੱਛਮੀ ਸਿਸਟਮ ਸਰਗਰਮ ਹੋਣ ਜਾ ਰਿਹਾ ਪੰਜ, ਛੇ, ਸੱਤ ਤਰੀਕ ਨੂੰ, ਇਹ ਸਿਸਟਮ ਪਹਾੜਾਂ ਦੇ ਵਿੱਚ ਹਲਕੀ ਬਰਫ਼ਬਾਰੀ ਦਾ ਦੌਰ ਚਲਾਵੇਗਾ। ਖਾਸ ਕਰ ਉੱਤਰਾਖੰਡ, ਹਿਮਾਚਲ ਦੇ ਉੱਪਰਲੇ ਖੇਤਰਾਂ ਦੇ ਵਿੱਚ ਬਰਫ਼ਬਾਰੀ ਹੋਏਗੀ। ਮੈਦਾਨੀ ਖੇਤਰਾਂ ਦੇ ਵਿੱਚ ਮੀਂਹ ਦੇ ਜਿਹੜੇ ਆਸਾਰ ਬਣਦੇ ਜਾਪ ਰਹੇ ਆ। ਜੇਕਰ ਜ਼ਿਲ੍ਹਾਵਾਰ ਅੰਕੜੇ ਤੁਹਾਡੇ ਨਾਲ ਸਾਂਝੇ ਕਰੀਏ ਅਤੇ ਖਾਸ ਕਰ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਚੰਡੀਗੜ੍ਹ, ਮੋਹਾਲੀ, ਰੋਪੜ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਯਾਨੀ ਕਿ ਕੇਂਦਰੀ ਮਾਲਵਾ ਜਿਹੜਾ ਆਪਣਾ ਖੇਤਰ ਹੈ, ਬਰਨਾਲਾ, ਸੰਗਰੂਰ, ਮਲੇਰਕੋਟਲਾ ਅਤੇ ਮਾਨਸਾ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦੇ ਆਸਾਰ ਨੇ। ਕਿਤੇ ਕਿਤੇ ਲਿਮਟਿਡ ਖੇਤਰਾਂ ਦੇ ਵਿੱਚ ਗੜੇਮਾਰੀ ਵੀ ਹੋ ਸਕਦੀ ਹੈ। ਹਰਿਆਣੇ ਦੀ ਗੱਲ ਕਰੀਏ ਜੀ, ਹਰਿਆਣੇ ਦੇ ਜਿਹੜੇ ਪੂਰਬੀ ਖੇਤਰ ਹੈ, ਪੂਰਬੀ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣਨਗੇ ਅਤੇ ਕਿਤੇ ਕਿਤੇ ਕੁਝ ਖੇਤਰਾਂ ਦੇ ਵਿੱਚ ਗੜੇਮਾਰੀ ਵੀ ਹੋ ਸਕਦੀ ਹੈ। ਸੋ ਇਹ ਸਿਸਟਮ ਪੰਜ ਦੀ ਦੁਪਹਿਰ ਤੋਂ ਬਾਅਦ ਪੰਜਾਬ ਦੇ ਵਿੱਚ ਐਂਟਰ ਕਰੇਗਾ, ਹਰਿਆਣੇ ਦੇ ਵਿੱਚ ਐਂਟਰ ਕਰੇਗਾ ਅਤੇ ਛੇ ਸੱਤ ਤਰੀਕ ਨੂੰ ਮੀਂਹ ਦੇ ਜਿਹੜੇ ਆਸਾਰ ਰਹਿਣਗੇ। ਇਸ ਤੋਂ ਬਾਅਦ ਜੀ ਮੌਸਮ ਆਪਣਾ ਲਗਭਗ ਸਾਫ਼ ਹੋ ਜਾਏਗਾ। ਅੱਠ ਤਰੀਕ ਦੀ ਗੱਲ ਕਰੀਏ, ਨੌ ਦੀ ਗੱਲ ਕਰੀਏ, ਦਸ ਤਰੀਕ ਦੀ ਗੱਲ ਕਰੀਏ, ਮੌਸਮ ਲਗਭਗ ਜਿਹੜਾ ਆ ਸਾਫ਼ ਹੀ ਹੋ ਜਾਏਗਾ। ਅਤੇ ਜਿਹੜੇ ਸੀਤ ਲਹਿਰ ਤੋਂ ਕੋਈ ਰਾਹਤ ਨਹੀਂ ਹੈ ਜੀ, ਸੀਤ ਲਹਿਰ ਉਸੇ ਤਰ੍ਹਾਂ ਚੱਲਦੀ ਰਹਿਣੀ ਆ, ਪਰ ਜਿਵੇਂ ਜਿਵੇਂ ਪੰਜ ਦੀ ਸ਼ਾਮ ਤੋਂ ਬੱਦਲਵਾਈ ਬਣੇਗੀ ਅਤੇ ਥੋੜ੍ਹੀ ਹੀਟ ਵਧਣ ਨਾਲ ਥੋੜ੍ਹੀ ਕਹਿ ਸਕਦੇ ਹਾਂ ਕਿ ਰਾਹਤ ਜਿਹੜੀ ਆ ਸੀਤ ਲਹਿਰ ਤੋਂ ਮਿਲੇਗੀ। ਜੇਕਰ ਮੌਸਮ ਵਿਭਾਗ ਦੇ ਤਾਜ਼ਾ ਅੰਕੜੇ ਦੇਖੀਏ, ਤਾਜ਼ਾ ਰਿਪੋਰਟ ਦੇਖੀਏ ਤਾਂ ਸਕਰੀਨ 'ਤੇ ਦੇਖ ਸਕਦੇ ਹਾਂ ਕਿ ਛੇ ਅਤੇ ਸੱਤ ਤਰੀਕ ਨੂੰ ਜਾਂ ਕਹਿ ਲਈਏ ਪੰਜ ਅਤੇ ਛੇ ਤਰੀਕ ਨੂੰ ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ। ਦੇਖ ਸਕਦੇ ਹਾਂ thunderstorm, lightning at isolated places, ਯਾਨੀ ਕਿ ਗਰਜ ਲਿਸ਼ਕ ਦੇ ਨਾਲ ਮੀਂਹ ਅਤੇ ਕੁਛ ਖੇਤਰਾਂ ਦੇ ਵਿੱਚ ਗੜੇਮਾਰੀ ਵੀ ਹੋ ਸਕਦੀ ਆ ਪੰਜ ਅਤੇ ਛੇ ਤਰੀਕ ਨੂੰ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ। ਕੱਲ੍ਹ ਦੇ ਲਈ ਕੋਈ ਅਲਰਟ ਨਹੀਂ ਹੈ ਜੀ, ਪਰ ਕੱਲ੍ਹ ਜ਼ਮੀਨੀ ਲੈਵਲ 'ਤੇ ਧੁੰਦ ਜ਼ਰੂਰ ਬਣੇਗੀ ਅਤੇ ਜਿਵੇਂ ਜਿਵੇਂ ਦਿਨ ਚੜ੍ਹੇਗਾ ਧੁੰਦ ਸਾਫ਼ ਹੋ ਜਾਏਗੀ ਅਤੇ ਮੌਸਮ ਕੱਲ੍ਹ ਵੀ ਜਿਵੇਂ ਅੱਜ ਰਿਹਾ, ਧੁੱਪ ਕੱਲ੍ਹ ਵੀ ਲੱਗ ਸਕਦੀ ਆ ਮਾਲਵੇ ਦੇ ਬਹੁਤੇ ਖੇਤਰਾਂ ਦੇ ਵਿੱਚ ਅਤੇ ਦੁਆਬੇ ਦੇ ਬਹੁਤੇ ਖੇਤਰਾਂ ਦੇ ਵਿੱਚ। ਸੋ ਇਹ ਹੈ ਜੀ ਅੱਠ ਤਰੀਕ ਤੱਕ ਦੀ ਅਪਡੇਟ। ਉਸ ਤੋਂ ਬਾਅਦ ਮੌਸਮ ਆਪਣਾ ਸਾਫ਼ ਰਹੇਗਾ ਨੌ ਅਤੇ ਦਸ ਤਰੀਕ ਨੂੰ। ਬਾਕੀ ਉਸ ਤੋਂ ਬਾਅਦ ਜਿਹੜਾ ਇੱਕ ਸਿਸਟਮ ਲੱਗਣਾ ਲੋਹੜੀ ਦੇ ਲਾਗੇ, ਉਹ ਅਪਡੇਟ ਤੁਹਾਨੂੰ ਅਸੀਂ ਮੌਕੇ 'ਤੇ ਦਿਆਂਗੇ, ਕਿਉਂਕਿ ਇਹ ਸਿਸਟਮ ਲੰਘੇਗਾ ਅਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਮੌਸਮ ਤਬਦੀਲ ਹੋਏਗਾ, ਜਿਵੇਂ ਜਿਵੇਂ ਅਪਡੇਟਸ ਆਉਣਗੀਆਂ, ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ। ਇਜਾਜ਼ਤ ਦਿਓ ਜੀ, ਧੰਨਵਾਦ।